ਇਹ ਖੇਮਕਰਨ ਦਾ ਬੱਸ ਸਟੈਂਡ ਆਹ ਦੇਖੋ, ਬੱਸਾਂ ਖੜੀਆਂ। ਇਹ ਬੱਸ ਕਿੱਥੇ ਜਾਊਗੀ? ਉਹ ਦੇਖਿਆ ਪੱਟੀ ਲਿਖਿਆ, ਖੇਮਕਰਨ ਤੋਂ ਪੱਟੀ, ਆਹ ਵਾਲੀ ਸਰਕਾਰੀ ਬੱਸ ਹਨਾ। ਜ਼ਿਆਦੀਆਂ ਸਰਕਾਰੀ ਬੱਸਾਂ ਹੀ ਆ ਇੱਥੇ। ਆਹ ਬੱਸ ਕਿੱਥੇ ਜਾਊਗੀ? ਆਹ ਬੱਸ ਸਟੈਂਡ ਆ ਇੱਥੋਂ ਦਾ। ਇੱਥੇ ਆ ਦੇਖੋ ਆਟੋ ਆਟੋ ਖੜੇ ਆ ਸਾਰੇ। ਹਾਂ, ਇਹ ਬੱਸ ਸਟੈਂਡ ਆ। ਇੱਧਰ ਵੀ ਸਰਕਾਰੀ ਬੱਸ ਆ, ਇਹ ਅੰਮ੍ਰਿਤਸਰ ਜਾਊਗੀ।
ਸਵਾਗਤ ਆ ਦੋਸਤੋ ਇਸ ਵੀਡੀਓ 'ਚ। ਅੱਜ ਖੇਮਕਰਨ ਤੋਂ ਐ ਸਾਈਡ ਆਏ ਆਪਾਂ। ਇੱਧਰ ਇੱਕ ਬਾਬਾ ਜੀ ਦੀ ਜਗ੍ਹਾ ਹੈਗੀ ਆ, ਪੀਰ ਬਾਬਾ ਸ਼ੇਖ ਬ੍ਰਹਮ। ਜਿਹੜੇ ਇੱਥੋਂ ਦੇ ਲੋਕ ਆ ਜਾਂ ਬਾਹਰ ਦੇ, ਉਹ ਸਾਰਾ ਕੁਝ ਉਹਨਾਂ ਨੂੰ ਪਤਾ ਹੈਗਾ ਵੀ ਜਗ੍ਹਾ ਕਿੱਥੇ ਆ। ਬਟ ਜਿਹੜੇ ਸਾਡੇ ਵਰਗੇ ਲੋਕ ਪਹਿਲੀ ਵਾਰ ਜਾ ਰਹੇ ਆ ਜਾਂ ਹੋਰ ਵੀ ਲੋਕ ਦੇਖਣਗੇ, ਉਹਨਾਂ ਨੂੰ ਨਹੀਂ ਇਹ ਜਗ੍ਹਾ ਦਾ ਪਤਾ। ਇਹ ਜਗ੍ਹਾ ਜਿਹੜੀ ਆ ਨਾ ਫੈਂਸਿੰਗ ਲਾਈਨ ਤੋਂ ਪਾਕਿਸਤਾਨ ਵਾਲੀ ਸਾਈਡ ਤੇ ਆ। ਇਹ ਮੁਸਲਿਮ ਪੀਰ ਬਾਬਾ ਜੀ ਦੀ ਜਗ੍ਹਾ, ਉੱਥੇ ਆਪਾਂ ਜਾਵਾਂਗੇ, ਤੁਹਾਨੂੰ ਦਿਖਾਉਨੇ ਆ ਮਤਲਬ ਕਿੰਨੀ ਕੁ ਲਾਈਨ ਤੋਂ ਦੂਰ ਆ ਇਹ ਜਗ੍ਹਾ। ਤੇ ਉਹ ਜਗ੍ਹਾ ਦੇਖਣ ਦੇ ਲਈ ਨਾ ਬੜੇ ਦਿਨਾਂ ਤੋਂ ਅਸੀਂ ਕਿਹਾ ਸੀ ਦੇਖਣਾ, ਫਿਰ ਕੱਲ ਟਾਈਮ ਨਹੀਂ ਲੱਗਿਆ, ਕੱਲ ਹਨੇਰਾ ਹੋ ਗਿਆ। ਅੱਜ ਆਪਾਂ ਉਹ ਜਗ੍ਹਾ ਦੇਖਦੇ ਆ। ਆ ਸਾਰਾ ਆਲਾ ਦੁਆਲਾ ਤੁਸੀਂ ਦੇਖੋ ਐ ਸਾਈਡ ਤੇ। ਵੈਸੇ ਆ ਨਾ ਅੱਗੇ ਦਿਖਾਇਓ, ਆ ਜਿਹੜੇ ਦਰਖਤ ਦਰੁਖਤ ਲੱਗੇ ਆ, ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਹਨਾ, ਕਿੰਨੇ ਇਹ ਕੋਈ ਨਹਿਰ ਨੂਰ ਹੋਊਗੀ। ਹੁਣ ਆਪਾਂ ਚੱਲਦੇ ਆ, ਤੁਹਾਨੂੰ ਨਾਲ ਨਾਲ ਸਾਰਾ ਰਸਤਾ ਵੀ ਦਿਖਾਈ ਜਾਂਦਾ ਵੀ ਕਿੱਧਰ ਕਿੱਧਰ ਨੂੰ ਜਾਈਦਾ ਹਨਾ। ਖੇਮਕਰਨ ਤੋਂ ਤੁਸੀਂ ਦੇਖ ਲਿਆ ਹੁਣ। ਚਲੋ ਆਪਾਂ ਗਲਤ ਆ ਗਏ, ਇਸ ਸਾਈਡ ਗੁਰਦੁਆਰਾ ਸੀਗਾ, ਇੱਧਰ ਆਪਾਂ ਗਲਤ ਆ ਗਏ। ਹੁਣ ਉਧਰੋਂ ਮੁੜ ਕੇ ਜਾਵਾਂਗੇ। ਉੱਥੋਂ ਪੁੱਛਿਆ ਨਾ ਬਾਈ ਨੂੰ, ਉਹ ਕਹਿੰਦਾ ਵੀ ਇਹ ਸੜਕ ਜਿਹੜੀ ਨਹੀਂ ਜਾਊਗੀ, ਉਹ ਸਿੱਧੀ ਸੜਕ ਉਹ ਜਾਊਗੀ। ਉਹ ਦੇਖਦੇ ਆ। ਇਹ ਜਗ੍ਹਾ ਨਾ ਜਿੱਥੇ ਆਪਾਂ ਜਾ ਰਹੇ ਆ, ਇੱਥੇ ਲੋਕ ਜ਼ਿਆਦਾ ਲੋਕ ਐ ਆਸਥਾ ਦਾ ਕਰਕੇ ਵੀ ਆਉਂਦੇ ਹੈਗੇ, ਬਟ ਐ ਵੀ ਆਉਂਦੇ ਹੈਗੇ ਆ ਕਿ ਆਪਾਂ ਦੇਖਾਂਗੇ ਹਨਾ ਵੀ ਪਾਕਿਸਤਾਨ ਦੇ ਲੋਕ ਵੀ ਆਉਣਗੇ, ਮੁਸਲਿਮ ਲੋਕ ਆਉਣਗੇ, ਅਸੀਂ ਮਿਲਾਂਗੇ ਉਹਨਾਂ ਨੂੰ। ਬਾਕੀ ਦੇਖਾਂਗੇ ਉੱਥੇ ਕੀ ਹਿਸਾਬ ਕਿਤਾਬ ਆ, ਕਿੰਨੇ ਕੁ ਲੋਕ ਆਉਂਦੇ ਆ। ਤੇ ਅੱਜ ਵੀਰਵਾਰ ਆ, ਵੀਰਵਾਰ ਆਪਾਂ ਆਧਾਰ ਕਾਰਡ ਮੈਂ ਲੈ ਕੇ ਆਂਦਾ ਆਪਦਾ, ਆਧਾਰ ਕਾਰਡ ਦਿਖਾ ਕੇ ਆਪਾਂ ਅੰਦਰ ਜਾਵਾਂਗੇ। ਇਹ ਰੋਡ ਆ, ਇਹ ਰੋਡ ਆ, ਕਹਿੰਦੇ ਸਿੱਧਾ ਜਾਊਗਾ। ਆਪਾਂ ਦੇਖਦੇ ਆ ਅੱਗੇ ਕਿੱਥੇ ਗਾ, ਕਿੰਨੇ ਕਿਲੋਮੀਟਰ ਆ। ਹੌਲੀ ਹੌਲੀ ਜਾ ਰਹੇ, ਕੋਈ ਟੈਨਸ਼ਨ ਨਹੀਂ, ਆਰਾਮ ਨਾਲ ਜਾਓ। ਉਧਰੋਂ ਜੇ ਅੰਮ੍ਰਿਤਸਰ ਤੋਂ ਆਉਣੇ ਆ ਤਾਂ ਸਿੱਧਾ ਰੇਲਵੇ ਸਟੇਸ਼ਨ ਤੋਂ ਆਹ ਰੋਡ ਆਉਂਦਾ, ਰੇਲਵੇ ਸਟੇਸ਼ਨ ਤੁਸੀਂ ਉਤਰ ਸਕਦੇ ਹੋ। ਆਪਾਂ ਬੱਸ ਸਟੈਂਡ ਤੋਂ ਆਉਂਦੇ ਆ ਤਾਂ ਉੱਥੋਂ ਵੀ ਸਿੱਧਾ ਮਤਲਬ ਰੋਡ ਆ ਜਾਊਗਾ। ਅੰਮ੍ਰਿਤਸਰ ਤੋਂ ਬੱਸ ਵੀ ਆਉਂਦੀ ਆ। ਬਾਕੀ ਜੇ ਗੱਡੀ ਮੋਟਰ ਤੇ ਆਉਣਾ ਫਿਰ ਤਾਂ ਸਹੀ ਹੈ, ਸਹੀ ਹੈ। ਬਸ ਰਸਤਾ ਥੋੜਾ ਟੁੱਟਾ ਹੈਗਾ।
ਆ ਜਾਓ, ਰਸਤਾ ਤੁਹਾਨੂੰ ਜਾਂਦੇ ਆਪਾਂ ਸਾਰਾ ਦਿਖਾਈ ਜਾਂਦਾ ਵੀ ਕਿੱਧਰ ਖੇਮਕਰਨ ਤੋਂ ਤੁਹਾਨੂੰ ਪਤਾ ਲੱਗ ਗਿਆ ਹਨਾ। ਤਾਂ ਜੇ ਮੰਨ ਲਓ ਆਪਾਂ ਬੱਸ ਸਟੈਂਡ ਵਾਲੀ ਸਾਈਡ ਤੋਂ ਆਏ ਆਪਾਂ ਹਨਾ, ਤੇ ਦੂਸਰੀ ਗੱਲ ਇਹ ਹੈਗੀ ਆ ਕਿ ਇਹ ਜਿਹੜੀ ਜਗ੍ਹਾ ਦੇਖਣ ਦੇ ਲਈ ਨਾ ਬੜੇ ਦਿਨਾਂ ਤੋਂ ਆਪਾਂ ਇਹ ਸੀਗਾ ਵੀ ਇਸ ਸਾਈਡ ਕਦੋਂ ਆਵਾਂਗੇ। ਫਿਰ ਕੱਲ ਆਪਾਂ ਉੱਧਰ ਗਏ ਸੀਗੇ, ਉਹ ਪਿੰਡ ਸੀਗਾ ਜਿਹੜਾ ਹਨਾ ਤੁਹਾਨੂੰ ਦਿਖਾਇਆ ਹੈਗਾ ਕਲਸ। ਕਲਸ ਪਿੰਡ ਤੋਂ ਬਾਅਦ ਫਿਰ ਅੱਜ ਆਪਾਂ ਦੇਖਾਂਗੇ ਇਹ ਪੀਰ ਬਾਬਾ ਸ਼ੇਖ ਬ੍ਰਹਮ ਦੀ ਜਗ੍ਹਾ ਜਿਹੜੀ ਪਾਕਿਸਤਾਨ ਦੇ ਵਿੱਚ ਆ। ਦੇਖਦੇ ਆ ਤੇ ਕਿੰਨੀ ਕੁ। ਬਾਕੀ ਜਿਹੜੇ ਮੇਰੇ ਦੋਸਤ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਦਿਓ ਕਿ ਵੀਡੀਓ ਜਿਹੜੀਆਂ ਵਧੀਆ ਵਧੀਆ ਤੁਹਾਡੇ ਤੱਕ ਪਹੁੰਚ ਜਾਣ। ਇਹ ਨਾ ਇਹ ਇਹ ਰਸਤਾ ਪਤਾ ਕਿਹੜਾ ਹੈ? ਇਹ ਉਹੀ ਰਸਤਾ ਜਿਹੜਾ ਪਹਿਲਾਂ ਮਹਿਦੀਪੁਰ ਨੂੰ ਨਹੀਂ ਜਾਂਦਾ ਸੀ। ਇੱਧਰ ਦੇਖ ਆਹ ਸਾਰਾ ਇਹਦੇ ਨਾਲ ਨਾਲ ਨਾਲੇ ਦੇ ਨਾਲ ਨਾਲ ਮੁੜਾਂਗੇ, ਕਿਉਂਕਿ ਜਿਹੜਾ ਸਿੱਧਾ ਰਸਤਾ ਉਹ ਜਾਂਦਾ ਮਹਿਦੀਪੁਰ ਜਾਂਦਾ ਨਾ ਉਹ, ਤੇ ਨਾਲੇ ਦੇ ਨਾਲ ਨਾਲ ਮੁੜਾਂਗੇ। ਏਰੀਆ ਦੇਖੋ, ਕੋਈ ਨਹੀਂ ਜਾਂਦਾ। ਉਹ ਇੱਕ ਸਕੂਟਰ ਵਾਲਾ ਲੰਘੀ ਹੈਗੀ ਮੈਡਮ, ਤੇ ਹੋਰ ਕੋਈ ਨਹੀਂ, ਮੀਲਾਂ ਤੱਕ ਕੋਈ ਨਹੀਂ ਜਾਂਦਾ। ਫਿਰ ਵੀ ਘਰ ਬਾਰ ਹੈਗੇ ਆ ਉਹ ਦੇਖੋ। ਹੂੰ ਆਹ ਦੇਖੋ ਘਰ ਵੀ ਖੇਤਾਂ 'ਚ ਕਿੰਨੇ ਸੋਹਣੇ ਘਰ ਆ, ਸ਼ਾਂਤੀ ਮਾਹੌਲ 'ਚ ਬੈਠੇ ਇਹ, ਸ਼ਹਿਰ ਤੋਂ ਦੂਰ ਤੇ ਬਾਰਡਰ ਏਰੀਏ ਦੇ ਪਿੰਡ ਆ ਇਹ। ਆ ਜਾਓ ਆਪਾਂ ਦੇਖਦੇ ਆ। ਹੂੰ ਆਹ ਲੋਕ ਦੇਖ ਕੇ ਆ ਗਏ ਹੋਣਗੇ ਜਾਂ ਇਹਨਾਂ ਦੇ ਘਰ ਘੁਰ ਹੋਣਗੇ। ਵੈਸੇ ਤਾਂ ਇਹ ਹਨਾ ਪਿੰਡੋਂ ਆਈ ਜਾਂਦੇ ਇਹ। ਇੱਧਰ ਪਿੰਡ ਪੁੰਡ ਕੋਈ ਨਹੀਂਗਾ ਇਸ ਸਾਈਡ ਜਿੱਥੇ ਆਪਾਂ ਜਾ ਰਹੇ ਆ ਨਾ, ਇਸ ਸਾਈਡ ਦੋਸਤੋ ਕੋਈ ਪਿੰਡ ਨਹੀਂ, ਪਿੰਡ ਲੰਘ ਗਿਆ, ਉਹ ਮਹਿਦੀਪੁਰ ਸਾਈਡ ਤੇ ਰਹਿ ਗਿਆ। ਇਸ ਸਾਈਡ ਸਿਰਫ ਬਾਬਾ ਜੀ ਦੀ ਜਗ੍ਹਾ ਹੀ ਹੈਗੀ ਆ ਤੇ ਜਾਂ ਬਾਰਡਰ ਲਾਈਨ ਆ। ਇੱਥੋਂ ਆਪਾਂ ਨੂੰ ਦੱਸਿਆ ਸੀ ਨਾ ਉਹ ਬਾਈ ਨੇ, ਕਹਿੰਦਾ ਇੱਥੋਂ ਫੇਰ ਖੱਬੇ ਸਾਈਡ ਨੂੰ ਸੜਕ ਮੁੜਦੀ ਆ, ਮੈਨੂੰ ਲੱਗਦਾ ਆਹੀ ਹੋਊ ਹਨਾ। ਹੂੰ ਆ ਜਿਹੜਾ ਇਹ ਤਾਂ ਕੱਚਾ ਰਸਤਾ ਨਹੀਂ ਯਾਰ, ਇੱਧਰ ਵੀ ਇੱਟਾਂ ਲੱਗੀਆਂ। ਤੇ ਇੱਕ ਹਾਂ ਆਹ ਦੇਖ ਸਿੱਧੀ, ਇਹ ਇਹ ਪਤਾ ਨਾਲਾ ਕਿਉਂ ਬਣਾਇਆ? ਉਹ ਇਹ ਬਾਰਡਰ ਲਾਈਨ ਤੋਂ ਇੱਧਰ ਬਣਾਇਆ, ਸੇਫਟੀ ਆ ਇਹ ਇੱਕ ਹਿਸਾਬ ਦੀ। ਤੇ ਇੱਧਰ ਹੁਣ ਆਪਾਂ ਕੋਈ ਬੰਦਾ ਵੀ ਨਹੀਂ ਹੈਗਾ ਜਿਹਨੂੰ ਪੁੱਛ ਲੈਣਾ। ਟਰੈਕਟਰ ਵਾਲਾ ਇਹਨੂੰ ਰੋਕ ਸਕਦੇ ਆਪਾਂ, ਜਾ ਲੈਂਦੇ ਇਹਨੂੰ, ਇਹਦੇ ਮਗਰ ਗੱਡੀ ਆ, ਕਿਸੇ ਨੂੰ ਪੁੱਛ ਸਕਦੇ ਆ, ਕਿਤੇ ਉਹ ਪੱਕਾ ਰਸਤਾ ਹੀ ਨਾ ਹੋਵੇ ਹਨਾ। ਚੱਲ ਆ ਜਾਓ, ਕੋਈ ਨਹੀਂ ਦੇਖਦੇ ਅੱਗੇ, ਇਹਨੂੰ ਪੁੱਛ ਲੈਂਦੇ ਆਪਾਂ।
ਬਾਈ ਬਾਬੇ ਦੀ ਜਗ੍ਹਾ ਤੇ ਜਾਣਾ, ਸਿੱਧਾ ਸਿੱਧਾ ਸਿੱਧੇ। ਤਿੰਨ ਕਿਲੋਮੀਟਰ ਕਿਹਾ ਸੀ ਨਾ ਉਥੋਂ, ਹਾਂ ਡੇਢ ਕਿਲੋਮੀਟਰ, ਸੌਰੀ ਡੇਢ ਕਿਲੋਮੀਟਰ ਦੀ ਵਾਟ ਤੇ। ਕੋਈ ਨਹੀਂ, ਲੋਕ ਪੈਦਲ ਵੀ ਆਈ ਜਾਂਦੇ ਆ। ਇੱਥੋਂ ਫਿਰ ਦੋ ਰਸਤੇ ਹੋ ਗਏ, ਪਰ ਉਹਨੇ ਆਪਾਂ ਨੂੰ ਸਿੱਧਾ ਕਿਹਾ ਹਨਾ। ਉਹ ਕੀ ਲਿਖਿਆ ਹੈਗਾ? ਅੱਛਾ, ਮੀਆਂ ਵਾਲਾ, ਇੱਧਰ ਪਿੰਡ ਆ ਕੋਈ। ਮੀਆਂ ਵਾਲਾ ਤਾਂ ਪਾਕਿਸਤਾਨ ਦੇ ਵਿੱਚ ਵੀ ਹੈਗਾ ਹਨਾ, ਤੇ ਪਰ ਆਪਾਂ ਜਾਵਾਂਗੇ ਸਿੱਧਾ। ਆ ਦੇਖੋ, ਇਹੋ ਜਿਹਾ ਲੋਕਾਂ ਦਾ ਦੇਖੋ ਇੱਧਰ ਰਹਿਣ ਸਹਿਣ ਕਹਿ ਸਕਦੇ ਆ, ਇਹੋ ਜਿਹਾ ਮਾਹੌਲ ਆ। ਮਾਹੌਲ ਤਾਂ ਆਪਣਾ ਸਹੀ ਆ, ਪਿੰਡਾਂ ਵਰਗਾ ਹੀ ਆ, ਉਵੇਂ ਹੀ ਆ, ਉਹੀ ਫਸਲਾਂ, ਉਹੀ ਸਾਰਾ ਕੁਛ। ਤੇ ਜਦੋਂ ਆਪਾਂ ਬਾਰਡਰ ਲਾਈਨ ਟੱਪਦੇ ਆ, ਉੱਥੇ ਵੀ ਆਹ ਗੰਦਮ ਕਣਕ ਦੀ ਫਸਲ ਲੱਗੀ ਹੈ। ਤੇ ਆ ਰੋਡ ਦੇਖ ਕਿੰਨਾ ਚੌੜਾ ਰੋਡ ਆ, ਪਰ ਬਣਾਇਆ ਸਿੰਗਲ ਹੀ ਆ, ਸੜਕ ਬਹੁਤ ਚੌੜੀ ਆ। ਦੇਖੋ ਕੱਚੀ ਸੜਕ ਕਿੰਨੀ ਚੌੜੀ ਆ, ਉਹ ਉੱਥੋਂ ਲੈ ਕੇ ਤੇ ਇੱਧਰ ਉਹ ਸੌ ਫੁੱਟ ਰੋਡ ਚੌੜਾ ਹੋਊਗਾ। ਆ ਜਾ ਆ ਜਾ ਭਾਈ, ਲੰਘ ਜਾ ਤੂੰ। ਇਹ ਆਰਮੀ ਵਾਲੇ ਆ, ਲੰਘ ਗਏ ਲੰਘ ਗਏ। ਅੱਜ ਫਿਰ ਵੀਰਵਾਰ ਆ ਨਾ। ਹਾਂ, ਆਪਾਂ ਨੂੰ ਕਿੰਨੇ ਕੁ ਲੋਕ ਬਹੁਤ ਘੱਟ ਮਿਲੇ ਆ, ਸ਼ਾਇਦ ਟਾਈਮ ਘੱਟ ਹੋਇਆ। ਟਾਈਮ ਦੇਖਾਂ ਮੈਂ ਕਿੰਨਾ ਹੋਇਆ। ਟਾਈਮ ਹੋਇਆ ਇੱਕ ਵੱਜ ਕੇ ਤੇ ਬਾਰਾਂ ਮਿੰਟਾਂ। ਦੇਖੋ, ਇੱਕ ਵੱਜ ਕੇ ਬਾਰਾਂ ਮਿੰਟ ਹੋ ਗਏ ਆ। ਆਪਾਂ ਟਾਈਮ ਨਾਲ ਪਹੁੰਚ ਜਾ ਪਹੁੰਚ ਚੱਲੇ ਆ, ਬਸ ਦਸਾਂ ਮਿੰਟਾਂ 'ਚ ਆਪਾਂ ਪਹੁੰਚ ਗਏ। ਅੱਗੇ ਦੇਖੋ ਆਪਾਂ ਨੂੰ ਕਿਵੇਂ ਜਾਣ ਦਿੰਦੇ ਆ। ਆਧਾਰ ਕਾਰਡ ਵੈਸੇ ਲੈ ਕੇ ਆਂਦਾ, ਬਾਕੀ ਇਹ ਹੈਗਾ ਕਿ ਫੋਨ ਦਾ ਨਹੀਂ ਪਤਾ ਕੈਮਰਾ ਲੈ ਕੇ ਜਾਣ ਦੇਣ ਕਿ ਨਾ। ਇੱਕ ਆਹ ਘਰ ਆ, ਆਹ ਘਰ ਆ ਨਾ, ਦੇਖਾਂ ਮੈਂ ਕਿਹਦਾ ਘਰ ਆ? ਇੱਕ ਮਿੰਟ, ਘਰ ਨੀ ਗਾ। ਹਾਂ, ਮੱਝਾਂ ਦਾ ਵਾੜਾ ਇਹ, ਘਰ ਨੀ ਗਾ। ਜੇ ਘਰ ਹੁੰਦਾ ਫਿਰ ਆਪਾਂ ਜਾਂਦੇ। ਮੈਨੂੰ ਤਾਂ ਲੱਗਦਾ ਇਹ ਮੱਝਾਂ ਮੁੱਝਾਂ ਰੱਖੀਆਂ ਹਨਾ, ਘਰ ਨੀ ਗਾ। ਉਹ ਦੋਸਤੋ ਤਾਰ ਆ ਗਈ ਸਾਹਮਣੇ ਬਾਰਡਰ ਲਾਈਨ ਦੀ, ਉਹ ਫੈਂਸਿੰਗ ਲੱਗੀ ਆ, ਇੱਥੋਂ ਦਿਸਦੀ ਹੋਊਗੀ ਤੁਹਾਨੂੰ ਵੀ ਹਨਾ। ਇੱਥੋਂ ਹੈਗੀ ਆ ਢਾਈ ਕੁ ਕਿੱਲੇ ਦੀ ਬਾਟ ਹਨਾ। ਹਾਂ, ਚੱਲ ਅੱਗੇ ਚੱਲਦੇ ਆ ਆਪਾਂ। ਇੱਧਰ ਇੱਧਰ ਸਾਹਮਣੇ ਆ ਗਈ। ਪਹੁੰਚ ਕੇ ਪਹੁੰਚ ਗਏ ਆਪਾਂ।
ਲੋਕ ਆਈ ਜਾਂਦੇ ਆਪਣੇ ਵਾਂਗੂ ਦੇਖਣ। ਆਹ ਰੋਡ ਸ਼ਾਇਦ ਚੌੜਾ ਹੋਊਗਾ ਹੁਣ। ਹੂੰ ਆ ਦੇਖੋ, ਬਜਰੀ ਬੁਜਰੀ ਰੱਖੀ ਆ, ਕਿਉਂਕਿ ਛੋਟਾ ਸਿੰਗਲ ਰੋਡ ਆ ਨਾ। ਤੇ ਇਹ ਜਿਹੜੀ ਆ, ਇਹ ਇੰਟਰਨੈਸ਼ਨਲ ਜਗ੍ਹਾ ਜਿੱਥੇ ਆਪਾਂ ਆਏ ਆ। ਇੱਥੇ ਦੋਨਾਂ ਦੇਸ਼ਾਂ ਦੇ ਲੋਕ ਆਉਂਦੇ ਆ ਸ਼ਰਧਾ ਦੇ ਨਾਲ। ਹੂੰ ਕਿੰਨੀ ਭੀੜ ਆ ਓਏ ਬੱਬੂ, ਦੇਖ ਗੱਡੀਆਂ, ਮੋਟਰਾਂ, ਲੈ ਮੋਟਰਸਾਈਕਲ। ਦੋਸਤੋ, ਆਪਾਂ ਪਹੁੰਚ ਗਏ ਬਾਬਾ ਜੀ ਦੀ ਜਗ੍ਹਾ ਤੇ। ਇੱਥੇ ਬਾਬਾ ਜੀ ਦਾ ਦਰਬਾਰ ਆ ਤੇ ਮੇਰੇ ਪਿੱਛੇ ਦੇਖੋ ਤੁਸੀਂ, ਜ਼ੀਰੋ ਲਾਈਨ ਦੇਖ ਦਿਸ ਰਹੀ ਹੋਊਗੀ ਤੁਹਾਨੂੰ ਪਿੱਛੇ ਨਾ, ਉਹ ਸਾਹਮਣੇ ਮਸਾਂ ਇੱਕ ਕਿੱਲੇ ਦੀ ਵਾਟ ਤੇ ਆ, ਕਿਉਂਕਿ ਅੱਗੇ ਨਾ ਫੋਨ ਕੈਮਰਾ ਸ਼ਾਇਦ ਲੈ ਕੇ ਨਾ ਜਾਣ ਦੇਣ। ਆ ਦੇਖੋ ਸਾਹਮਣੇ ਕਿੰਨੇ ਲੋਕ ਆਏ ਆ, ਇਹ ਸਾਰੇ ਉੱਥੇ ਜਾਣਗੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਆ? ਤੇ ਬਾਬਾ ਜੀ ਦੀ ਜਗ੍ਹਾ ਇਸ ਸਾਈਡ
ਆਵੇ ਆ ਰਸਤਾ ਜਾਣ ਦਾ, ਆਵੇ ਜਾਣ ਦੀ ਸੰਗਤ। ਆਓ ਉੱਥੋਂ ਆਧਾਰ ਕਾਰਡ ਲੈ ਕੱਢ ਲਿਓ, ਮੋਬਾਈਲ ਨਹੀਂ ਗਾਂਹ ਜਾਣ ਦਿੰਦੇ।
ਅੱਛਾ,
ਹਾਂਜੀ, ਆਓ ਉੱਥੋਂ ਆਓ ਦਰਬਾਰ।
ਉਹ ਆਰਮੀ ਵਾਲੇ ਜਿਹੜੇ ਖੜੇ ਆ, ਉਹ ਸਾਹਮਣੇ ਦੇਖੋ।
ਆਹੋ, ਆਵੇ ਆ ਵਿੱਚ ਆ ਗੇਟ ਬਣਿਆ।
ਅੱਛਾ, ਉਹ ਉੱਥੇ ਐਂਟਰੀ ਆ, ਉਹ ਤਾਰ ਤੋਂ ਪਾਰ ਆਪਾਂ ਜਾਵਾਂਗੇ।
ਹਾਂਜੀ ਹਾਂਜੀ, ਆਓ ਪਰੇ ਰਾਹ ਜਾਣ ਦੇ ਪਰੇ ਨੂੰ।
ਠੀਕ ਹੈ ਜੀ, ਠੀਕ ਹੈ।
ਆਓ ਗੇਟ ਜਿਹਦੇ ਵਿੱਚ
ਤੇ ਇਹ ਜਿਹੜੀ ਜਗ੍ਹਾ, ਇਹ ਪਹਿਲਾਂ ਵੀ ਉਹ ਉੱਥੇ ਹੀ ਸੀਗੀ ਤਾਰ ਤੋਂ ਪਾਰ, ਕਿ ਜਦੋਂ ਕਿਤੇ ਲੜਾਈ ਲੜੂਈ ਹੋਈ ਉਦੋਂ ਉੱਧਰ ਗਏ ਆ
ਆਹ ਤਾਰ ਇਹ ਪਹਿਲੋਂ ਤੇ ਪਰੇ ਹੀ ਤਾਰ,
ਦਰਬਾਰ ਉਦੋਂ? ਹੂੰ
ਪਹਿਲੋਂ ਤੇ ਪਰੇ ਹੀ, ਹੁਣ ਜਾਪਦੀ ਉਰੇ ਨੂੰ ਹੋਈ ਆ।
ਅੱਛਾ ਜੀ, ਹੁਣ ਇਹ ਦਰਬਾਰ ਪਾਕਿਸਤਾਨ ਚ ਆ ਗਿਆ,
ਇਹ ਸਾਂਝਾ ਹੀ, ਉਹ ਵੀ ਆਉਂਦੇ ਤੇ ਆਪਣੇ ਵੀ ਜਾਂਦੇ punjabi ਵੀ।
ਪਰ ਆਪਾਂ ਨੂੰ ਤਾਂ ਪਾਰ ਕਰਕੇ ਜਾਣਾ ਪੈਂਦਾ ਨਾ।
ਆਹੋ, ਉਹਨਾਂ ਦੇ ਵੀ ਲੱਗੀ ਹੋਊ ਉਧਰ ਕੇ ਡਿਊਟੀ ਆਪਣਿਆਂ ਦੀ।
ਅੱਛਾ,
ਹਾਂ, ਇਸ ਤਰ੍ਹਾਂ ਫਿਰ ਜਿਹੜਾ ਮਰਜ਼ੀ ਬਾਰਡਰ ਲੰਘ ਜੂਗਾ।
ਠੀਕ ਹੈ ਜੀ, ਠੀਕ ਹੈ।
ਹਾਂ, ਉਹਨਾਂ
ਤੇ ਇਕੱਲਾ ਆਧਾਰ ਕਾਰਡ ਚੈੱਕ ਹੁੰਦਾ, ਹੋਰ ਕੁਝ ਨਹੀਂ?
ਨਾ ਹੋਰ ਕੀ ਹੋਣਾ, ਬਸ
ਕਿੰਨਾ ਕੁ ਟਾਈਮ ਉੱਥੇ ਮਤਲਬ ਆਪਾਂ ਮੱਥਾ ਟੇਕ ਕੇ ਵਾਪਸ ਆ ਜਾਂਦੇ?
ਮੱਥਾ ਟੇਕ ਕੇ ਆਪਦੀ ਮਰਜ਼ੀ ਭਾਵੇਂ ਫਿਰਿਓ ਤੁਰੋ ਉੱਥੇ।
ਅੱਛਾ ਜੀ, ਤੇ ਲੰਗਰ ਵਗੈਰਾ ਜਿਹੜਾ ਉਹ ਸਾਰਾ ਕੁਝ ਚੱਲਦਾ ਲੰਗਰ ਆਪਣੇ ਵਾਲੀ ਸਾਈਡ ਤੇ?
ਹਾਂ, ਲੰਗਰ ਆਵੇ ਇੱਧਰ ਚੱਲਣ ਦਿਆ ਲੰਗਰ, ਆਹੋ ਆਵੇ ਇੱਧਰ ਚੱਲਣ ਦਿਆ।
ਇਹ ਪਾਕਿਸਤਾਨ ਤੇ ਅਹ, ਬਾਪੂ ਜੀ ਨੇ ਦੱਸਿਆ ਕਿ ਪਾਕਿਸਤਾਨ ਦੇ ਲੋਕ ਵੀ ਸਾਰੇ ਉਧਰੋਂ ਵੀ ਆਉਂਦੇ ਆ ਨਾ ਸਾਰੇ?
ਆਹੋ, ਆਓ ਮੁਸਲਮਾਨ ਵੀ ਇੱਧਰ ਆਉਂਦੇ ਮੱਥਾ ਟੇਕਣ ਤੇ ਆਪਣੇ।
ਠੀਕ ਹੈ ਜੀ। ਹੈ ਜਗ੍ਹਾ ਤਾਂ ਇਹ ਮੁਸਲਮਾਨ ਜਗ੍ਹਾ ਨਾ।
ਹਾਂ,
ਤੁਸੀਂ ਕਿੰਨੇ ਕੁ ਟਾਈਮ ਤੋਂ ਆਉਂਦੇ ਇੱਥੇ ਸਵਾਰੀਆਂ ਲੈ ਕੇ?
ਅਸੀਂ ਤੇ ਵਾਹਵਾ ਚ, ਮੈਂ ਤਾਂ ਅੱਜ ਹੀ ਆਇਆ ਹਿਸਾਬ ਨਾਲ।
ਅੱਛਾ, ਕਿੱਥੋਂ ਆਏ ਤੁਸੀਂ?
ਹਾਂ, ਅਸੀਂ ਭਿੱਖੀ ਆਏ ਹਾਂ।
ਭਿੱਖੀ ਪਿੰਡੋਂ ਆਏ, ਬਹੁਤ ਦੂਰੋਂ ਆਏ ਫਿਰ।
ਹਾਂ
ਅੱਛਾ ਜੀ, ਇੱਥੋਂ ਦਾ ਕੋਈ ਲੋਕਲ ਬੰਦਾ ਨਾ, ਉਹਨੂੰ ਪੁੱਛ ਲੈਂਦੇ ਆਪਾਂ।
ਹਾਂਜੀ, ਆਵੇ ਆ ਇੱਥੋਂ ਦੇ ਰੋਜ਼ ਦੇ ਰਹਿਣ ਵਾਲੇ।
ਠੀਕ ਹੈ, ਠੀਕ ਹੈ, ਆ ਜਾਓ ਅੱਗੇ ਆਪਾਂ ਦੇਖਦੇ ਦੋ ਮਿੰਟ।
ਹਾਂਜੀ।
ਤੁਹਾਨੂੰ ਇਹ ਜਗ੍ਹਾ ਦਾ ਪਤਾ ਹੈਗਾ ਵੀ ਇੱਥੇ ਕੀ ਮਤਲਬ ਬਾਬੇ ਦੀ ਜਗ੍ਹਾ ਕਿੰਨੀ ਕੁ ਪੁਰਾਣੀ ਇਹ?
ਇਹ ਜੀ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਏ ਸੀ ਜਦ
ਇਹ ਬੜੀ ਪੁਰਾਣੀ।
ਅੱਛਾ ਜੀ।
ਯਾਤਰਾ ਤੋਂ ਆਉਂਦੇ ਆਉਂਦੇ ਉਹ ਫਿਰ ਇੱਥੇ ਇਹ ਸਾਧੂ ਸੰਤ ਸੀ ਬਾਬਾ ਸ਼ੇਖ ਬ੍ਰਹਮ ਜੀ। ਪਹਿਲਾਂ ਪੁਰਾਣੇ ਮਾਡਲ ਦੇ ਵਿੱਚ ਜਦੋਂ ਪੁਰਾਣਾ
ਅੱਛਾ ਜੀ।
ਇਹ ਪਿੰਡ ਹੀ ਭਾਜੀ ਪਹਿਲੋਂ।
ਜ਼ਮਾਨਾ ਸੀ ਨਾ, ਤੇ ਉਦੋਂ ਇੱਥੇ ਫਿਰ ਇੱਕ ਪਿੰਡ ਵੱਜਦਾ ਹੁੰਦਾ ਸੀ ਮੀਂਹ ਵਾਲਾ,
ਹੂੰ।
ਹਾਂ, ਮੀਆਂ।
ਮੀਂਹ ਵਾਲਾ ਪਿੰਡ ਹੁੰਦਾ ਸੀ।
ਅੱਛਾ ਜੀ।
ਉਹਦੇ ਵਿੱਚ ਫਿਰ ਸਾਧੂ ਸੰਤ ਸੀ ਤੇ ਭਗਤੀ ਕਰਦੇ। ਜਦੋਂ ਫਿਰ ਮਹਾਰਾਜ ਜੀ ਯਾਤਰਾ ਤੋਂ ਆਪਦਾ ਜਿਸ ਤਰ੍ਹਾਂ ਆਏ ਆ, ਉਦੋਂ ਇਹਨਾਂ ਨੂੰ ਫਿਰ ਮਿਲਦੇ ਆ ਇੱਥੇ।
ਹੂੰ। ਗੁਰੂ ਨਾਨਕ ਸਾਹਿਬ।
ਹਾਂਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਲੰਘੇ ਆ ਤੇ ਲੰਘ ਤੇ ਫਿਰ ਇਹਨਾਂ ਨੂੰ ਮਿਲੇ ਆ ਤੇ ਫਿਰ ਇਹਨਾਂ ਨੂੰ ਵਰਦਾਨ ਦੇ ਕੇ ਗਏ।
ਹੂੰ।
ਇਹੀ ਵਰਦਾਨ ਦੇ ਕੇ ਗਏ ਆ ਵੀ ਜੋ ਆਊ ਤੇਰੇ ਕੋਲ ਸੰਗਤ ਜਿੱਦਾਂ ਵੀ ਆਊ ਮਨ ਆਪਦੀ ਦਾ ਸ਼ਰਧਾ ਦੇ ਨਾਲ, ਤੇ ਧੀ ਪੁੱਤ ਦੀ ਮੰਨ ਲਾ ਇੱਥੇ ਆਸ਼ਾ ਪੂਰੀ ਹੁੰਦੀ ਆ, ਮੰਨ ਲਾ ਕਾਰੋਬਾਰ ਵੱਧਦਾ ਹੈ।
ਅੱਛਾ ਜੀ। ਹੂੰ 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 ਹੂੰ
ਇੱਕ ਬਾਰਡਰ ਆ, ਹੁਣ ਤਾਂ ਚਲੋ ਬਾਰਡਰ ਦੇ ਕਰਕੇ ਫੇਮਸ ਹੋ ਗਈ ਆ।
ਹੂੰ।
ਉਦੋਂ ਫਿਰ ਇਹ ਵਰਦਾਨ ਇਹੋ ਜਿਹੇ ਦੇ ਗਏ, ਗੁਰੂ ਦਾ ਲੰਗਰ ਦਾ ਸਾਰਾ ਵਰਦਾਨ ਦੇ ਕੇ ਗਏ ਚਲੇ ਮਹਾਰਾਜ ਵੀ। ਮਤਲਬ ਅਸੀਂ
ਤੁਸੀਂ ਕਿੱਥੋਂ ਆਏ?
ਅਸੀਂ ਆਵੇ ਪਿੰਡ ਮਹਿਦੀਪੁਰ।
ਮਹਿਦੀਪੁਰ ਦੇ ਹਾਂ ਜੀ। ਮਤਲਬ ਅਸੀਂ ਜੱਦੀ ਵੀਰਵਾਰ ਦੇ ਵੀਰਵਾਰ ਆਪਣੇ ਕੋਲੇ ਆ ਗੱਡੀਆਂ ਹਾਥੀ ਆ, ਅਸੀਂ ਸੰਗਤ ਲਿਆਉਣੇ ਆ, ਸੰਗਤ ਛੱਡ ਕੇ ਆਉਣੇ ਆ।
ਹੂੰ।
ਅੰਮ੍ਰਿਤਸਰੋਂ ਸੰਗਤ ਆਉਂਦੀ ਆ, ਇਹ ਛੱਡ ਕੇ ਆਈ ਆਈ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਹੁਤ ਜ਼ਿਆਦਾ ਜੱਦੀ ਆ ਇਹ। ਇਹ ਕੋਈ
ਅੱਛਾ,
ਆ ਫਿਰੋਜ਼ਪੁਰ ਦਾ ਰਾਹ ਹੀ, ਫਿਰੋਜ਼ਪੁਰ ਦਾ ਰਾਹ ਹੈ, ਸਿੱਧਾ ਪਹਿਲੇ ਫਿਰੋਜ਼ਪੁਰ ਜਾਂਦਾ।
ਆਹ ਏਦਾਂ ਨਹੀਂ ਗਾ ਇਹ ਆਪਣਾ।
ਆ ਜਿਹੜਾ ਰਸਤਾ ਇਹ ਸਿੱਧਾ ਫਿਰੋਜ਼ਪੁਰ ਜਾਂਦਾ ਸੀਗਾ
ਹਾਂਜੀ ਹਾਂਜੀ ਹਾਂਜੀ।
ਪਹਿਲਾਂ।
ਉਦੋਂ, ਇਹ ਤਾਰ ਨਹੀਂ ਹੁੰਦੀ ਸੀ।
ਹਾਂ, ਇਹ ਜਦੋਂ ਪਾਕਿਸਤਾਨ ਹਿੰਦੁਸਤਾਨ ਬਣ
ਤਾਰ ਨਹੀਂ ਹੁੰਦੀ, ਇਹ ਪਿੰਡ ਹੁੰਦਾ ਸੀ ਇੱਥੇ।
ਹੂੰ।
ਗਿਆ ਤੇ ਪਿੰਡ ਜਿਹੜਾ ਵਿੱਚ ਆ ਗਿਆ ਫਿਰ ਉੱਠ।
ਇਹ ਮੀਆਂ ਵਾਲੀ ਪਿੰਡ ਸੀਗਾ।
ਹਾਂ,
ਹਾਂ, ਮੀਆਂ
ਤੇ ਫਿਰ ਜਿਹੜੇ ਲੋਕ ਪਿੰਡ ਦੇ ਉਹ ਕਿੱਧਰ ਚਲੇ ਗਏ?
ਮੀਆਂ ਵਾਲ।
ਉਹ ਕੋ ਕੋ ਇੱਧਰ ਆ ਗਏ, ਕੋ ਇੱਧਰ ਆ ਗਏ।
ਉਹ ਫਿਰ ਏਦਾਂ ਹੋ ਗਿਆ ਨਾ, ਅੱਧੇ ਖੇਮਕਰਨ ਅੱਪੜ ਗਏ, ਅੱਧੇ ਮਹਿਦੀਪੁਰ ਦੇ ਨਾਲ ਜੁੜ ਗਏ।
ਉੱਜੜ ਗਿਆ ਪਿੰਡ।
ਹਾਂ ਹਾਂ, ਇੱਥੇ ਇੱਕ ਪਿੰਡ ਨਹੀਂ ਉੱਜੜਿਆ, ਇੱਕ ਇਹ, ਇੱਕ ਮਾਲਾ ਸਾਡਾ ਮੋਂਦੀ ਵਾਲੇ ਉਧਰ ਹਿੱਦਾ ਸੀ, ਇਹ ਮੀਆਂ ਵਾਲ, ਇੱਕ ਉਹ ਬਾਰਡਰ ਤੇ ਉੱਪਰਲੀ ਸਾਈਡ ਤੇ ਹੈਗਾ ਇਹ ਮੋਂਦੀ ਵਾਲ, ਉਦੋਂ ਉੱਪਰਲੇ ਬੰਨੇ ਬਾਰਡਰ ਤੇ ਹੈਗਾ ਸੀ ਸਹਿਜਰਾ ਪਾਕਿਸਤਾਨ ਦਾ ਪਿੰਡ,
ਹੂੰ। ਅੱਛਾ ਜੀ। ਹੂੰ। ਅੱਛਾ। ਹੂੰ ਹੂੰ
ਉੱਧਰ ਰਹੇ।
ਇਹਦੇ ਵਿੱਚ ਹੈਗਾ ਸੀ ਸਾਡਾ ਮਹਿਦੀਪੁਰ ਪਿੰਡ।
ਹੂੰ।
ਹਾਂ, ਇਦਾਂ ਕਰਕੇ ਫਿਰ ਇਹ ਸਿਲਸਿਲਾ ਬਣਿਆ। ਇੱਧਰ ਦੀ ਮਹਾਰਾਜ ਜੀ ਲੰਘੇ ਤੇ ਫਿਰ ਗਾਂਹ ਦੀ ਗਾਂਹ ਮੁੜ ਕੇ ਕਸੂਰ ਤੇ ਆਪਣਾ ਗਾਂਹ ਨੂੰ ਨਿਕਲਦੇ ਗਏ। ਇੱਧਰ ਕੀ ਉਹਦਾ ਨਾਂ ਹੈ ਸ਼ਹਿਰਾਂ ਦਾ ਵੱਡਿਆਂ ਦਾ, ਗਾਂਹ ਦੀ ਗਾਂਹ ਸ਼ਹਿਰ ਇੱਧਰ ਪਾਕਿਸਤਾਨ ਦੇ
ਲਾਹੌਰ ਸ਼ਹਿਰ ਆਉਂਦਾ, ਕਸੂਰ
ਇਹ
ਆ ਲਾਹੌਰ।
ਆਉਂਦਾ।
ਬਾਈ ਇਹ ਵੀਰਵਾਰ ਦੇ ਵੀਰਵਾਰ ਹੀ ਆਉਂਦੀ ਸੰਗਤ?
ਹਾਂਜੀ ਹਾਂਜੀ, ਵੀਰਵਾਰ ਦੇ ਵੀਰਵਾਰ ਤੇ ਔਰ ਇੱਕ ਮੇਲਾ ਆਉਂਦਾ ਏ,
ਹੂੰ।
ਕਣਕਾਈਆਂ ਜਾ
ਇੱਕ ਹੁਣ ਕਣਕ, ਮਤਲਬ ਸਾਲ ਦੇ ਵਿੱਚ ਦੋ ਮੇਲੇ ਆ ਇਹਦੇ।
ਇੱਕ ਸੌਣ ਦੇ
ਠੀਕ ਹੈ ਜੀ।
ਹਾਂਜੀ
ਅਖੀਰਲੇ ਵੀਰਵਾਰ
ਤੇ ਵੀਰਵਾਰ ਕੋਈ ਵੀ ਜਾ ਸਕਦਾ ਬੰਦਾ ਆਧਾਰ ਕਾਰਡ ਦਿਖਾ ਕੇ ਉੱਥੇ, ਪਰ ਆਪਾਂ ਨੂੰ ਕੈਮਰਾ ਫੋਨ ਤਾਂ ਨਹੀਂ ਲੈ ਕੇ ਜਾਣੇ, ਫੋਨ ਜਮ੍ਹਾਂ ਕਰਾਉਣਾ ਆਪਾਂ ਛੱਡ ਕੇ ਜਾਣਾ ਪਊਗਾ।
ਹਾਂ, ਇੱਕ ਹਾਂਜੀ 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 ਧਾਰ ਨਾ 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 ਜੀ, ਉਹ ਨਹੀਂ ਕੁਛ ਨਹੀਂ, ਉਹ ਜਮਾ ਕਰਵਾਉਣਾ। ਇੱਥੋਂ ਮੰਨ ਲਾ ਦੂਰੀ ਤੋਂ ਬਣਾ ਸਕਦੇ, ਜੇ ਤੁਸੀਂ ਉੱਧਰ ਵੀ ਬਣਾਈ ਵੀਡੀਓ ਫਿਰ ਵੀ ਤੁਹਾਡੇ ਤੇ ਮੰਨ ਲਾ ਉਹ ਕਾਰਵਾਈ ਕਰ ਸਕਦੇ ਆ ਵੀ ਤੁਸੀਂ ਕਿਉਂ ਬਣਾਉਂਦਾ ਜੋ।
ਹੂੰ।
ਸਖਤਾਈ ਬਹੁਤ ਆ, ਪਰ ਵੈਸੇ ਕੀ ਆ, ਏਦਾਂ ਵੇਖਣ ਦਾ ਕੋਈ ਚੱਕਰ ਨਹੀਂ ਹੈ ਜਿਤਨਾ ਮੈਂ ਵੇਖ ਹਾਂ ਵੇਖ ਸਕਦਾ ਤੇ ਬਸ ਏਦਾਂ ਤਾਂ ਮਤਲਬ।
ਸਹੀ ਗੱਲ। ਹੂੰ। ਕੋਈ ਚੱਕਰ ਨਹੀਂ, ਕੋਈ ਵੀ ਦੇਖ ਸਕਦਾ ਹਨਾ। ਹਾਂ ਹਾਂ, ਠੀਕ। ਇਹ ਇਹ ਫਿਰ ਭਗਤ ਗੁਰੂ ਨਾਨਕ ਸਾਹਿਬ ਦਾ ਸੀਗਾ ਹਨਾ।
ਹਾਂਜੀ ਹਾਂਜੀ ਹਾਂਜੀ, ਭਗਤ ਗੁਰੂ ਨਾਨਕ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਵਧੀਆ। ਤੇ ਉਧਰੋਂ ਵੀ ਲੋਕ ਆਉਂਦੇ ਵੀਰੇ?
ਅਹ ਪਹਿਲੋਂ ਆਉਂਦੇ ਹੁੰਦੇ ਸੀ, ਹੁਣ ਮੇਰੇ ਖਿਆਲ ਚ ਘਟ ਗਏ ਅੱਗੇ ਨੂੰ ਸ਼ਾਇਦ ਆਏ ਹੋਣ।
ਆਉਂਦੇ ਆਉਂਦੇ ਆਏ ਹੋਣੇ ਆ ਸ਼ਾਇਦ।
ਓਕੇ।
ਉਹ ਜਿੱਦਾਂ ਦੀ ਮੰਨ ਲਾ ਕੋਈ ਮਨੋਕਾਮਨਾ ਹੁੰਦੀ, ਉਹ ਫਿਰ ਚਾਦਰ ਚੂਦਰ ਚੜਾਉਣ ਆਉਂਦੇ ਆ ਇੱਥੇ।
ਹੂੰ।
ਹਾਂਜੀ।
ਚਲੋ ਆਪਾਂ ਦੇਖਦੇ ਹਾਂ, ਆ ਜਾਓ
ਹਾਂ ਜੀ,
ਲਾਗੇ ਲਾਗੇ ਪਿੰਡ ਜਿੰਨੇ ਵੀ ਪੈਂਦੇ ਨਾ, ਜਿਵੇਂ ਇਹ ਪਿੰਡ ਮਹਿਦੀਪੁਰ ਬਾਰਡਰ ਦੇ ਉੱਤੇ, ਇਸ ਤਰ੍ਹਾਂ ਲਾਗੇ ਲਾਗੇ ਪਿੰਡ ਉਹਨਾਂ ਦੇ ਵੀ, ਫਿਰ ਜਿਨ੍ਹਾਂ ਨੂੰ ਪਤਾ ਹੈ ਉਹ ਆਉਂਦੇ ਜ਼ਰੂਰ, ਜਿਨ੍ਹਾਂ ਦੀ ਸ਼ਰਧਾ ਹੈ।
ਆਪਾਂ ਦੇਖ। ਹੂੰ ਹੂੰ ਠੀਕ ਹੈ ਜੀ। ਪਿੰਡਾਂ ਵਾਲੇ ਲਾਗੇ ਹੁਣ ਆਪਣੇ ਤਾਂ ਬਹੁਤ ਦੂਰੋਂ ਇੱਥੇ ਲੋਕ ਆਏ, ਭਿੱਖੀ ਪਿੰਡੋਂ ਆਏ ਲੋਕ, ਬਾਬੇ
ਹਾਂ,
ਬਹੁਤ
ਬੁੱਢੇ
ਇੱਥੋਂ ਦੇ ਬੰਬੇ
ਬਹੁਤ ਦੂਰੋਂ, ਇੱਥੋਂ
ਥਾਂ ਹਨਾ।
ਤੱਕ ਲੋਕ ਆ ਜਾਂਦੇ ਆ,
ਚੰਡੀਗੜ੍ਹ, ਮੈਂ ਨਾ ਬਠਿੰਡਾ, ਹੁਣ ਬਠਿੰਡਿਓ ਬੱਸ ਆਈ ਇੱਥੇ।
ਅੱਛਾ ਜੀ।
ਬਨਾਰਸ ਤੱਕ ਆਉਂਦੇ ਆ।
ਹਾਂਜੀ ਹਾਂਜੀ, ਬੜੀ ਬੜੀ ਦੂਰੋਂ ਆਉਂਦੇ ਆ ਲੋਕ ਇੱਥੇ।
ਤੇ ਬਾਈ ਇੱਕ ਗੱਲ ਹੈਗੀ, ਇੱਧਰ ਕੋਈ ਪਿੰਡ ਪਾਕਿਸਤਾਨ ਦਾ ਪਤਾ, ਉਹਦਾ ਨਾਮ ਪਤਾ ਤੁਹਾਨੂੰ?
ਪੱਤੂ ਪਿੰਡ ਆਉਣਾ ਇੱਥੇ ਸਾਹਮਣੇ,
ਇੱਥੇ ਸਾਹਮਣੇ ਪੱਤੂ,
ਪੱਤੂ।
ਬੱਲਾਂ ਵਾਲੀਆ ਪਿੰਡ ਆਉਣਾ,
ਪੱਤੂ, ਬੱਲਾ ਵਾਲੀਆ, ਇਧਰ ਕਮਾਲਪੁਰਾ, ਹੋਰ ਵੀ ਬਹੁਤ ਜ਼ਿਆਦਾ ਪਿੰਡ।
ਅੱਛਾ, ਪਾਕਿਸਤਾਨ ਦੇ ਪਿੰਡ ਆ ਉਹ।
ਹਾਂਜੀ ਹਾਂਜੀ,
ਇੱਥੇ ਕਸੂਰ ਆਉਣਾ ਜੀ, ਇੱਥੇ ਕਸੂਰ,
ਕਸੂਰ ਤਾਂ ਸ਼ਹਿਰ ਆ ਨਾ ਵੱਡਾ, ਕਸੂਰ ਵੀ
ਹਾਂ ਕਸੂਰ ਸ਼ਹਿਰ।
ਕਸੂਰ ਬਿਲਕੁਲ ਦੋ ਤਿੰਨ ਕਿਲੋਮੀਟਰ ਤੇ ਲਾਹੌਰ ਜ਼ਿਆਦਾ ਗਾਂਹ ਥੋੜਾ ਜਿਹਾ, ਇੱਧਰੋਂ ਲਾਹੌਰ ਉਂਝ ਨੇੜੇ ਆ।
ਨਾਲ ਹੀ ਆਪਣੇ। ਲਾਹੌਰ ਦੂਰ, ਆਪਾਂ ਨੂੰ ਕਸੂਰ ਨੇੜਾ ਇੱਥੋਂ
ਹਾਂਜੀ।
ਸਾਡਾ ਜਿਹੜਾ ਮਤਲਬ ਖੇਮਕਰਨ ਦੇ ਏਰੀਏ ਦਾ ਵੱਡਾ ਸ਼ਹਿਰ ਸੀ ਨਾ, ਜਿਵੇਂ ਹੁਣ ਸਾਡਾ ਅੰਮ੍ਰਿਤਸਰ ਬਣਿਆ ਸੀ, ਉਂਝ ਸਾਨੂੰ ਜਦੋਂ ਇਹ ਤਾਰਾਂ ਨਹੀਂ ਬਣੀਆਂ ਉਦੋਂ ਸਾਡਾ ਸ਼ਹਿਰ ਇਹ ਕਸੂਰ ਸੀ, ਸਾਨੂੰ ਕਸੂਰ ਮਿਲਦਾ ਹੁੰਦਾ ਸੀ ਸ਼ਹਿਰ।
ਤਿੰਨ ਕਿਲੋਮੀਟਰ। ਹਾਂਜੀ, ਕਸੂਰ ਸੀਗਾ ਤੁਹਾਡਾ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਹੀ ਸਾਡਾ। ਹਾਂ,
ਚਲੋ ਆਜੋ ਆਪਾਂ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਪਰ ਫੋਨ ਜਮ੍ਹਾਂ ਕਰਾਉਣਾ ਪੈਣਾ ਆਪਾਂ ਨੂੰ ਹਨਾ।
ਬਾਕੀ ਹਾਂ ਸਾਰਾ ਨਹੀਂ, ਅਜੇ ਤੁਸੀਂ ਇੱਧਰ ਜਾ ਸਕਦੇ ਜੋ, ਅੱਗੇ ਲਿਖਿਆ ਹੋਇਆ ਸਾਰਾ ਕੁਝ ਲੰਗਰ ਹਾਲ ਦੇ ਵਿੱਚ ਨਾ, ਬਾਬਾ ਜੀ ਦਾ ਜਿੰਨਾ ਵੀ ਮਾਲਾ ਉਹ ਸਾਰਾ ਲਿਖਿਆ ਵੀ ਕਿਸ ਤਰ੍ਹਾਂ ਆਏ।
ਤੇ ਅੱਛਾ ਠੀਕ ਹੈ ਜੀ, ਇਤਿਹਾਸ ਲਿਖਿਆ, ਪਰ ਉੱਥੇ ਐ ਨਾ, ਉੱਥੇ ਬਾਈ ਫੋਨ ਨਹੀਂ ਲੈ ਕੇ ਜਾਣ ਦੇਣਾ।
ਨਾ ਨਾ ਨਾ, ਇੱਧਰ ਨਹੀਂ ਕੋਈ ਚੱਕਰ, ਕੋਈ ਤਾਰਾਂ ਦੇ ਨਾਲ ਨਹੀਂ ਜਾ ਸਕਦੀ।
ਅੱਛਾ ਠੀਕ ਹੈ,
ਇੱਥੋਂ ਸਿੱਧਾ ਲੈ ਜਾਓਗੇ ਅੰਦਰ ਲੰਗਰ ਹਾਲ ਦੇ ਵਿੱਚ ਜਾ ਕੇ ਸਾਰੀਆਂ ਮਾਲਾ ਬਣੀਆਂ ਹੋਈਆਂ।
ਠੀਕ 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 ਹੈ। ਚਲੋ ਆ ਆ ਜਾ ਫਿਰ। ਬਾਬਾ ਜੀ ਦੇ ਦਰਸ਼ਨ ਤਾਂ ਕਰ ਆਏ, ਮੱਥਾ ਆਪਾਂ ਟੇਕ ਆਏ। ਹੁਣ ਇੱਧਰਲੀ ਸਾਈਡ ਚੱਲਦੇ ਆ, ਇੱਧਰ ਲੰਗਰ ਲੂੰਗਰ ਆ ਕਹਿੰਦੇ, ਇਹ ਆਪਾਂ ਦੇਖਦੇ ਆ। ਸਤਿ ਸ਼੍ਰੀ ਅਕਾਲ ਮਾਤਾ। ਹਾਂ ਲੈ ਲਿਆ ਜੀ। ਤੇ ਮੱਥਾ ਟੇਕ ਲਿਆ ਆਪਾਂ ਨੇ। ਉਹ ਸਾਹਮਣੇ ਤੁਸੀਂ ਦੇਖੋ ਰਾਈਟ ਸਾਈਡ ਤੇ ਜਿਹੜੀ ਆ ਨਾ ਜ਼ੀਰੋ ਲਾਈਨ, ਉਹ ਆਪਾਂ ਕ੍ਰਾਸ ਕਰਕੇ ਗਏ ਸੀਗੇ ਬਾਬਾ ਜੀ ਦੇ ਮੱਥਾ ਟੇਕਣ। ਬਹੁਤ ਸਾਰੀਆਂ ਸੰਗਤਾਂ ਅੱਜ ਆਈਆਂ। ਤੇ ਦੂਸਰੀ ਗੱਲ, ਇੱਕ ਗੱਲ ਹੋਰ ਹੈਗੀ ਆ, ਉੱਥੇ ਨਾ ਜਦੋਂ ਆਪਾਂ ਮੱਥਾ ਟੇਕਣ ਗਏ ਤੇ ਉੱਥੇ ਬਾਬਾ ਜੀ ਦੀ ਦਰਗਾਹ, ਬਾਬਾ ਜੀ ਦੀ ਕਬਰ ਤਾਂ ਹੈਗੀ ਹੈਗੀ ਆ, ਉੱਥੇ ਮਤਲਬ ਬਾਬਾ ਜੀ ਸ਼ੇਖ ਬ੍ਰਹਮ ਤੋਂ ਬਿਨਾਂ ਹੋਰ ਬਹੁਤ ਸਾਰੇ ਜਿਹੜੇ ਭਗਤ ਆ ਜਾਂ ਉਹਨਾਂ ਦੇ ਸੇਵਾਦਾਰ, ਉਹਨਾਂ ਦੀਆਂ ਕਬਰਾਂ ਸੀਗੀਆਂ। ਇੱਕ ਤਾਂ ਬਾਬਾ ਜੀ ਦੀ ਕਬਰ ਹੋ ਗਈ, ਕੁਛ ਜਿਹੜੀਆਂ ਕਬਰਾਂ ਨਾ ਉਹ ਉਹਨਾਂ ਦੇ ਸੇਵਾਦਾਰਾਂ ਦੀਆਂ ਕਬਰਾਂ ਸੀਗੀਆਂ ਉੱਥੇ, ਜਿਹੜੀਆਂ ਆਪਾਂ ਦੇਖ ਕੇ ਆਏ। ਤੇ ਬਾਕੀ ਸੱਤ ਅੱਠ ਕਬਰਾਂ ਹੋਰ ਸੀਗੀਆਂ, ਉਹ ਆਪਾਂ ਦੇਖ ਕੇ ਆਏ। ਤੇ ਬਾਕੀ ਲੋਕ ਸਾਰੇ ਆਉਂਦੇ ਆ, ਤੇ ਜਿਹੜੇ ਪਾਕਿਸਤਾਨ ਤੋਂ ਲੋਕ ਆ ਉਹ ਅੱਜ ਸਾਨੂੰ ਕੋਈ ਨਹੀਂ ਮਿਲਿਆ ਹੈਗਾ, ਜਾਂ ਅਜੇ ਟਾਈਮ ਘੱਟ ਆ, ਤਿੰਨ ਚਾਰ ਵਜੇ ਤੱਕ ਬਹੁਤ ਸਾਰੇ ਲੋਕ ਆਉਂਦੇ ਆ। ਤੇ ਕਿਉਂਕਿ ਆਰਮੀ ਵਾਲੇ ਵੀ ਦੱਸਦੇ ਸੀ ਪਾਕਿਸਤਾਨ ਨੂੰ ਵੀ ਬਹੁਤ ਸਾਰੇ ਮਤਲਬ ਲੋਕ ਛੇ ਸੱਤ ਪੁਰਾਣੇ ਬਜ਼ੁਰਗ ਜਿਹੜੇ ਆ, ਸੱਤ ਅੱਠ ਬੰਦੇ, ਉਹ ਰੋ ਰੋਜ਼ ਆ ਹੀ ਜਾਂਦੇ ਮੱਥਾ ਟੇਕਣ। ਤਾਂ ਅੱਜ ਤਾਂ ਵੀਰਵਾਰ ਆ, ਅੱਜ ਤਾਂ ਜ਼ਿਆਦੇ ਆਉਣਗੇ। ਤੇ ਦੂਸਰੀ ਗੱਲ, ਇੱਕ ਗੱਲ ਹੋਰ ਸੀਗੀ, ਚੈਕਿੰਗ ਕਰਕੇ ਪੂਰਾ ਲੰਘਾਉਂਦੇ ਆ, ਕਿਸੇ ਕੋਲ ਫੋਨ ਨਾ ਹੋਵੇ ਜਾਂ ਕੋਈ ਹੋਰ ਕੈਮਰਾ ਕੂਮਰਾ ਕੁਛ ਨਹੀਂ ਮਤਲਬ ਨਾਲ ਲੈ ਕੇ ਜਾਣ ਦਿੰਦੇ। ਤੇ ਆਜੋ ਆਪਾਂ ਦੇਖਦੇ ਹਾਂ ਹੋਰ ਚੀਜ਼ਾਂ ਵੀ।
ਆ ਰਾਈਟ ਸਾਈਡ ਤੇ ਪੂਰੀ ਲਾਈਨ ਆ, ਫੈਂਸਿੰਗ ਲਾਈਨ ਆ। ਤੇ ਇੱਕ ਗੱਲ ਹੋਰ ਸੱਚ ਅ, ਯਾਦ ਭੁੱਲ ਗਈ, ਜਦੋਂ ਬਾਬਾ ਜੀ ਦੀ ਜਗ੍ਹਾ ਨਾ ਜਿੱਥੇ, ਉੱਥੇ ਅ, ਬਾਬਾ ਜੀ ਦੀ ਕਬਰ ਦੇ ਉੱਤੇ ਛੱਤ ਨਹੀਂ ਪਈ ਹੋਈ, ਉਹ ਬਿਨਾਂ ਛੱਤ ਤੋਂ ਆ। ਉਹਦੇ ਬਾਰੇ ਆਪਾਂ ਜ਼ਰੂਰ ਪੁੱਛਣਾ ਕਿਸੇ ਤੋਂ। ਆ ਇੱਥੋਂ ਜਮਾ ਲੈਣ ਨੇੜੇ ਹੋ ਗਈ ਹਨਾ ਰਾਈਟ ਸਾਈਡ ਤੋਂ। ਦਿਖਾ ਦਿਖਾਈ ਬੂਬੂ। ਹੂੰ ਇੱਥੋਂ ਤੇ ਇੱਥੇ ਇਸ ਜਗ੍ਹਾ ਤੇ ਨਾ ਅਹ, ਜਿਹੜੀ ਸ਼ੇਖ ਬ੍ਰਹਮ ਪੀਰ ਦੀ ਜਗ੍ਹਾ, ਇਸ ਜਗ੍ਹਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸੀ ਕਿਸੇ ਟਾਈਮ ਤੇ, ਤੇ ਇਧਰੋਂ ਆਏ, ਮਤਲਬ ਕਹਿੰਦੇ ਕਿ ਇਧਰੋਂ ਆ ਕੇ ਕਸੂਰ ਨੂੰ ਲੰਘੇ ਸੀਗੇ ਤੇ ਉਦੋਂ ਉਹ ਪੀਰ ਨੂੰ ਮਿਲੇ ਸੀਗੇ ਤੇ ਉਦੋਂ ਕੋਈ ਵਾਰ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਦੇ ਕੇ ਗਏ ਸੀਗੇ। ਉਹਦਾ ਇਤਿਹਾਸ ਇੱਥੇ ਲਿਖਿਆ ਹੈਗਾ। ਸਤਿ ਸ਼੍ਰੀ ਅਕਾਲ ਜੀ। ਬੋਰਡ ਤੇ ਲਿਖਿਆ ਆਹ ਦੇਖੋ, ਨਾਨਕ ਸ਼ਾਹ ਫਕੀਰ ਹਿੰਦੂਆਂ ਸਿੱਖਾਂ ਦਾ ਗੁਰੂ, ਮੁਸਲਮਾਨਾਂ ਦਾ ਪੀਰ, ਪਾਕਪਟਨ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸ਼ੇਖ ਬ੍ਰਹਮ ਜੀ ਦੀ ਵਿਚਾਰ ਗੋਸ਼ਟੀ। ਇਹ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਸੀਗੇ ਸ਼ੇਖ ਬ੍ਰਹਮ ਜੀ, ਉਹਨਾਂ ਨੇ ਉੱਥੇ ਉਹਨਾਂ ਨਾਲ ਗੱਲਬਾਤ ਕਰੀ। ਇਹ ਸਾਰਾ ਉਹਨਾਂ ਦਾ ਇਤਿਹਾਸ ਲਿਖਿਆ ਹੈਗਾ। ਦੂਸਰੀ ਵਾਰ ਪਾਕਪਟਨ ਸ਼ੇਖ ਬ੍ਰਹਮ ਪਾਸ। ਗੁਰੂ ਨਾਨਕ ਦੇਵ ਜੀ ਮਰਦਾਨੇ ਨਾਲ ਤਲਵੰਡੀ ਤੋਂ ਚੱਲ ਕੇ ਦੂਸਰੀ ਵਾਰ ਸ਼ੇਖ ਬ੍ਰਹਮ ਨੂੰ ਮਿਲਣ ਵਾਸਤੇ ਪਾਕਪਟਨ ਗਏ ਤਾਂ ਹੂੰ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਮਿਲਣ ਗਏ ਸੀਗੇ। ਸ਼ਹਿਰ ਤੋਂ ਕੁਛ ਵਿੱਥ ਉੱਤੇ ਹੀ ਆਸਣ ਲਾ ਕੇ ਬੈਠ ਗਏ। ਸ਼ੇਖ ਬ੍ਰਹਮ ਗੁਰੂ ਜੀ ਦਾ ਆਉਣ ਸੁਣ ਕੇ ਗੁਰੂ ਜੀ ਨੂੰ ਆਪ- ਮਿਲਣ ਆਏ। ਆਪਣੇ ਮਨ ਦੇ ਕਈ ਸ਼ੰਕੇ ਨਿਵਰਤ ਕਰਨ ਵਾਸਤੇ ਗੁਰੂ ਜੀ ਨਾਲ ਗਿਆਨ ਗੋਸ਼ਟ ਕਰਦੇ ਰਹੇ। ਗੁਰੂ ਜੀ ਨੇ ਇੱਥੇ ਆਸਾ ਦੀ ਵਾਰ ਦੀਆਂ ਪਹਿਲੀਆਂ ਨੌ ਪੌੜੀਆਂ ਸ਼ੇਖ ਬ੍ਰਹਮ ਨਾਲ ਚਰਚਾ ਸਮੇਂ ਉਚਾਰਨ ਕੀਤੀਆਂ। ਇਹਨਾਂ ਦੀਆਂ ਪਹਿਲੀਆਂ ਤੁਕਾਂ ਇਹ ਸਨ: ਆਪਣੇ ਆਪ ਸਾਜੇ ਆਪਣੇ ਰਚੇ ਨੌ। ਇਹ ਮਤਲਬ ਨੌ ਜਿਹੜੀਆਂ ਤੁਕਾਂ, ਇਹ ਦੇਖੋ, ਇਹ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕਹੀਆਂ ਸੀਗੀਆਂ। ਇਸ ਥਾਂ ਤੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸ਼ੇਖ ਨਾਲ ਚਰਚਾ ਕੀਤੀ, ਗੁਰੂ ਗੁਰਦੁਆਰਾ ਨਾਨਕ ਸਰਾਂ ਕਾਇਮ ਹੈ, ਨਾਨਕਸਰ ਕਾਇਮ ਹੈ। ਪਾਕਿਸਤਾਨ ਬਣਨ ਤੋਂ ਪਹਿਲਾਂ ਕੱਤਕ ਦੀ ਪੂਰਨਮਾਸ਼ੀ ਨੂੰ ਇੱਥੇ ਮੇਲਾ ਲੱਗਦਾ ਹੁੰਦਾ ਸੀ, ਇੱਥੇ ਇਸ ਜਗ੍ਹਾ ਤੇ। ਹੂੰ ਤੇ ਦੂਸਰੀ ਗੱਲ ਇੱਥੇ ਅ, ਮਤਲਬ ਪਾਕਿਸਤਾਨ ਦੇ ਕੁਝ ਪਿੰਡ ਜਿਵੇਂ ਮੀਆਂ ਵਾਲੀ ਜਾਂ ਦੋ ਤਿੰਨ ਪਿੰਡ ਹੋਰ ਬਾਈ ਨੇ ਦੱਸੇ ਸੀਗੇ।
ਹਾਂਜੀ ਹਾਂਜੀ ਉਹ ਨਾਲ ਹੀ ਹੈ ਮੀਆਂਵਾਲ।
ਹਾਂਜੀ ਹਾਂਜੀ। ਠੀਕ ਹੈ ਜੀ।
ਉੱਥੇ ਐਤਵਾਰ ਹੁੰਦੀ ਸੰਗਤ ਆਉਂਦੀ ਜਾਂਦੀ ਉੱਥੇ।
ਉੱਥੇ ਜੀ।
ਉੱਥੇ ਐਤਵਾਰ ਜਾਂਦੀ ਜਾਂਦੀ ਹੈ।
ਠੀਕ ਹੈ ਜੀ।
ਐਤਵਾਰ ਇਸ ਤਰ੍ਹਾਂ ਹੀ ਬਸ ਜਿਵੇਂ ਇਹ ਖੁੱਲਦਾ ਨਾ ਵੀਰਵਾਰ, ਉਵੇਂ ਉੱਥੇ ਐਤਵਾਰ ਖੁੱਲਦਾ।
ਹਾਂਜੀ, ਉੱਥੇ ਆਪਾਂ ਨਹੀਂ ਨਾ ਜਾ ਸਕਦੇ
ਨਹੀਂ ਜਾ ਸਕਦੇ ਐਤਵਾਰ।
ਐਤਵਾਰ ਜੀ?
ਹਾਂਜੀ, ਐਤਵਾਰ ਜਾ ਸਕਦੇ ਹਾਂ।
ਉਹ ਕਿੰਨੀ ਦੂਰ ਆ ਇੱਥੋਂ?
ਇਹ ਜਿਵੇਂ ਇੰਨਾ ਇੱਧਰ ਨੂੰ ਆਏ ਉਵੇਂ ਹੀ ਉੱਧਰੋਂ ਪੁਲ ਤੋਂ ਉਹਨੂੰ ਜਾਣਾ ਪੈਂਦਾ, ਉਹ ਪਿੰਡ ਮੀਆਂਵਾਲ ਨੂੰ। ਇੱਥੋਂ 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 ਲਾਗੇ ਲਾਗੇ ਹੀ ਹੈ, ਕੋਈ ਗੱਲ ਨਹੀਂ ਹੋਈ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਕਿੱਥੋਂ ਆਏ?
ਅਸੀਂ ਅੰਮ੍ਰਿਤਸਰੋਂ ਆਏ।
ਅੰਮ੍ਰਿਤਸਰੋਂ ਇੰਨੀ ਦੂਰੋਂ ਆਏ?
ਆਏ ਸਾਨੂੰ ਵਾਹਵਾ ਵੀਹ ਪੰਜੀ ਸਾਲ ਤੋਂ ਹੋ ਗਿਆ ਨੂੰ ਆਉਂਦਿਆਂ ਇਹਨਾਂ ਦੇ ਸ਼ੌਕੀਨ ਨੇ ਮਹਾਰਾਜ।
ਦਰਸ਼ਨ ਕਰਨ ਆਉਂਦੇ?
ਹਾਂਜੀ, ਹਰ ਹਰ ਵੀਰਵਾਰ ਆਉਂਦੇ ਆ।
ਹਰ ਵੀਰਵਾਰ ਆਉਂਦੇ?
ਮੈਨੂੰ ਪਹਿਲੇ ਤੇ ਕਦੇ ਕਦੇ ਆਈਦਾ ਸੀ, ਹੁਣ ਮੈਨੂੰ ਸੁੱਖ ਨਾਲ ਕਿ ਸਿਰਫ ਆਹ ਡੇਢ ਦੋ ਸਾਲ ਹੋ ਗਿਆ ਵੀ ਮੈਂ ਰੋਜ਼ਾਨਾ ਵੀਰਵਾਰ, ਹਰ ਵੀਰਵਾਰ ਆਉਂਦਾ।
ਹੂੰ। ਹਰ ਵੀਰਵਾਰ ਨੂੰ?
ਹਾਂਜੀ।
ਠੀਕ ਹੈ ਜੀ।
ਗੱਡੀ ਮਿਲੇ ਤੇ ਠੀਕ ਹੈ।
ਤੁਹਾਡੇ ਉੱਥੋਂ ਉੱਥੋਂ ਫਿਰ ਕਿੰਨੇ ਕੁ ਲੋਕ ਆਉਂਦੇ ਅੰਮ੍ਰਿਤਸਰ ਤੋਂ?
ਕਾਫੀ ਕਾਫੀ ਅੰਮ੍ਰਿਤਸਰ ਤੋਂ ਕਾਫੀ, ਕੋਈ ਪੰਜਾਹ ਸੱਠ ਜੀ ਸੌ ਦੇ ਤਕਰੀਬਨ ਹਰ ਵੀਰ ਦੇ ਵੀਰਵਾਰ ਚਾਲੀ ਪੰਜਾਹ ਦੇ ਤਕਰੀਬਨ ਆਉਂਦੇ ਜਾਂਦੇ ਆ ਜ਼ਿਆਦਾ।
ਠੀਕ ਹੈ ਜੀ, ਠੀਕ ਹੈ।
ਆਉਂਦੇ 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 ਆ।
ਤੇ ਤੁਹਾਨੂੰ ਇਧਰੋਂ ਪਾਕਿਸਤਾਨ ਦੇ ਲੋਕ ਵੀ ਆਉਂਦੇ ਆ ਮੱਥਾ ਟੇਕਣ?
ਆਉਂਦੇ ਹੀ ਪਹਿਲੇ, ਹੁਣ ਸਿਰਫ ਇਹ ਹੈ ਕਿ ਮੇਲੇ ਦੇ ਆਉਣ ਜਾਣ ਵੇਲੇ ਆਉਂਦੇ ਆ, ਅੱਗੇ ਪਿੱਛੇ ਨਹੀਂ ਨਹੀਂ ਮਤਲਬ ਕਿ ਇਹ ਹਾਂ, ਮੇਲਾ ਸਾਲ 'ਚ ਦੋ ਮੇਲੇ ਲੱਗਦੇ ਇੱਥੇ।
ਹੂੰ, ਜਿਹੜਾ ਮੇਲਾ ਆਉਂਦਾ ਉਹ ਤੇ ਆਉਂਦਾ। ਠੀਕ ਹੈ ਜੀ।
ਹਾਂਜੀ।
ਅਗਲਾ ਹੁਣ ਮੇਲਾ ਕਿਹੜਾ ਆਉਣ ਵਾਲਾ?
ਅਸਾਂ ਮੈਂ ਹੁਣ ਅਗਲਾ ਮੇਲਾ ਆਉਣਾ ਸਾਉਣ ਦਾ ਹੀ ਹੈ।
ਅੱਛਾ, ਠੀਕ ਹੈ।
ਹਾਂਜੀ।
ਤੇ ਗੁਰੂ ਨਾਨਕ ਦੇਵ ਜੀ ਇਹਨਾਂ ਨੂੰ ਮਿਲੇ ਸੀਗੇ ਹਨਾ, ਇਹਦੇ ਲਿਖਿਆ ਹੈਗਾ।
ਹਾਂਜੀ, ਇੱਥੇ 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 ਹੀ ਕਹਿੰਦੇ ਆ, ਲਿਖਿਆ ਜੋ ਵੀ ਇਹ ਸਹੀ ਲਿਖਿਆ।
ਠੀਕ ਹੈ ਜੀ।
ਅਸੀਂ ਵੀ ਇਹਨਾਂ ਇਹਨਾਂ ਨੂੰ ਵੇਖ ਕੇ ਪੜ੍ਹ ਕੇ ਤੁਹਾਨੂੰ ਵੇ- ਵੇਖਿਆ, ਬਾਕੀ ਰਹੀ ਗੱਲ ਜੋ ਲਿਖਿਆ ਸਹੀ ਲਿਖਿਆ ਇਹਨਾਂ ਨੇ।
ਹੂੰ,
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਇੱਥੋਂ ਦੇ ਹੋਰ ਫਿਰ ਸਾਰੇ ਇਹ ਜਿਹੜੇ ਮੇਲਾ ਕਰਦੇ ਸਾਰੇ ਲੰਗਰ ਖਾਣਾ।
ਹੂੰ। ਇਹ ਜਿਹੜੀ ਦਰਗਾਹ ਨਾ ਪੀਰ ਬਾਬਾ ਸ਼ੇਖ ਬ੍ਰਹਮ ਦੀ, ਇਹਦੇ ਉੱਪਰ ਇਹਨਾਂ ਦੀ ਕਬਰ ਦੇ ਉੱਪਰ ਛੱਤ ਨਹੀਂ ਪਈ ਹੋਈ ਹੈਗੀ। ਉਹ ਇੱਥੇ ਜਿਹੜਾ ਇਤਿਹਾਸ ਲਿਖਿਆ ਨਾ ਬਾਬਾ ਜੀ ਦਾ, ਉਹਦੇ ਵਿੱਚ ਇਹ ਲਿਖਿਆ ਹੈਗਾ ਕਿ ਬਾਬਾ ਜੀ ਨੇ ਵਰ ਦਿੱਤਾ ਸੀ ਕਿ ਮੇਰੀ ਜਗ੍ਹਾ ਤੇ ਕੋਈ ਵੀ ਛੱਤ ਨਹੀਂ ਪਊਗੀ, ਮਤਲਬ ਕੁਝ ਵੀ ਕੰਸਟਰਕਸ਼ਨ ਨਹੀਂ ਹੋਊਗੀ। ਤਾਂ ਉਵੇਂ ਹੀ ਆ, ਉੱਥੇ ਛੱਤ ਨਹੀਂ ਪਈ, ਇਕੱਲੀ ਕਬਰ ਹੀ ਆ ਜਿੱਥੇ ਆਪਾਂ ਜਾਂਦੇ ਆ, ਮੱਥਾ ਟੇਕ ਕੇ ਆਏ ਹੈਗੇ ਆ। ਤੇ ਦੂਜਾ ਇਹ ਗੁਰੂ ਨਾਨਕ ਦੇਵ ਜੀ ਇਹਨੂੰ ਦੋ ਤਿੰਨ ਵਾਰ ਮਿਲੇ ਸੀਗੇ, ਇਸ ਜਗ੍ਹਾ ਤੇ ਮਿਲੇ ਸੀਗੇ। ਇਹ ਜਿਹੜਾ ਸ਼ੇਖ ਬ੍ਰਹਮ ਪੀਰ ਸੀ ਨਾ, ਇਹ ਅਹ, ਬਾਬਾ ਸ਼ੇਖ ਫਰੀਦ ਦਾ ਚੇਲਾ ਸੀਗਾ, ਉਹਨਾਂ ਦੀ ਗੱਦੀ ਤੇ ਬਾਅਦ ਚ ਬਿਰਾਜਮਾਨ ਹੋਇਆ ਤੇ ਗੁਰੂ ਨਾਨਕ ਦੇਵ ਜੀ ਇੱਥੇ ਮਿਲੇ ਸੀਗੇ ਉਹਨਾਂ ਨੂੰ। ਹੁਣ ਆਪਾਂ ਵਾਪਸ ਚੱਲਦੇ ਹਾਂ। ਮੱਥਾ ਤਾਂ ਟੇਕ ਲਿਆ ਆਪਾਂ ਨੇ, ਸਾਰਾ ਕੁਝ ਕਰ ਲਿਆ, ਲੰਗਰ ਵੀ ਛਕ ਲਿਆ। ਬਾਬਾ ਜੀ ਦੀ ਜਗ੍ਹਾ ਇੱਧਰ ਆਰਮੀ ਕੈਂਪ ਹੋਊਗਾ ਹਨਾ, ਉਹ ਸਾਹਮਣੇ ਆਰਮੀ ਕੈਂਪ ਆਹ ਦੇਖੋ ਇੱਧਰ ਨਾਲ ਹੀ ਜ਼ੀਰੋ ਲਾਈਨ ਜਿਹੜੀ ਆਪਾਂ ਕ੍ਰਾਸ ਕਰਕੇ ਗਏ ਸੀਗੇ। ਹਾਂ। ਬਹੁਤ ਸਾਰੇ ਲੋਕ ਆਏ ਹਨ, ਕਿੰਨੀਆਂ ਦੁਕਾਨਾਂ ਲੱਗੀਆਂ। ਹੈਂ, ਕਿਉਂ ਚਾਦਰੇ ਬੰਨ ਬੰਨ ਆਉਂਦੇ ਆ ਨਾ ਬਾਈ। ਕਿੰਨੀਆਂ ਗੱਡੀਆਂ ਗੁੱਡੀਆਂ ਲੈ ਕੇ ਲੋਕ ਆਏ, ਕਿੰਨੇ ਮੋਟਰਸਾਈਕਲ।
ਮੇਰੇ ਕਦੋਂ ਆਇਆ ਉਹਦੇ ਹੈ ਮੁੰਡਾ, ਮੈਂ ਆਪ ਮੁੰਡਾ ਆਇਆ।
ਮਤਲਬ ਸਾਰਾ ਦਿਨ ਚੱਲ ਸੋ ਚੱਲ ਹੀ ਆ, ਕੋਈ ਆ ਜਾਂਦਾ, ਕੋਈ ਜਾ ਵੜਦਾ।
ਉਹ ਉਹਦੇ ਮੁੰਡਾ ਆ, ਇਹਦੇ ਮੁੰਡਾ ਉਹਦੇ ਆ, ਮੈਂ ਦੋਨਾਂ ਮੁੰਡਾ ਇਹ ਮੁੰਡਾ ਆਇਆ ਜੇ ਕੱਲ ਮੁੰਡਾ ਆਇਆ।
ਹਾਂ। ਇਹ ਰਸਤਾ ਸੀਗਾ ਜਿੱਧਰ ਆਪਾਂ ਗਏ ਸੀਗੇ ਮੱਥਾ ਟੇਕਣ
ਮੁੰਡਾ ਆਇਆ ਗੱਲ ਦਾ।
ਦੇ ਵਿਚਾਰੀ ਨੂੰ ਕੰਨਿਆ ਨੂੰ।
ਉਹ ਮੁੰਡਾ ਆਇਆ ਉਹਦੇ ਉਹਨੂੰ ਉਰੇ ਆ, ਮੈਂ ਦੋਨਾਂ ਆ ਜਾ, ਮੈਂ ਦੋਨਾਂ ਦਸ ਤੋਂ ਪੰਜਾਹ ਮੋੜਨਾ ਆਇਆ।
ਸਾਹਮਣੇ, ਕਿਉਂਕਿ ਉਹ ਦੇਖੋ, ਕਿਉਂਕਿ ਰਿਸਟ੍ਰਿਕਸ਼ਨ ਆ ਨਾ। ਆਹ ਦੇਖੋ ਐਂਟਰੀ ਇੱਥੋਂ।
ਇਹ ਲੋਕ ਕੰਮ ਕੋਈ ਕਰ
ਆਪਾਂ ਫੋਨ ਨਹੀਂ ਲੈ ਕੇ ਜਾ ਸਕਦੇ ਨਾਲ। ਤੇ ਇੱਥੇ ਬਾਈਕ ਚੱਲੀਏ, ਬਾਈਕ ਕਰ ਲਿਆ ਸਟਾਰਟ। ਚਲੋ ਬਾਬਾ ਜੀ ਨੂੰ ਨਮਸਕਾਰ, ਚੱਲੀਏ ਵਾਪਸ। ਇਹ ਸੀਗਾ।